ਯੁੱਧ ਨਸ਼ਿਆਂ ਵਿਰੁੱਧ ਆਪ'ਸਰਕਾਰ ਦੀ ਜ਼ੀਰੋ ਟੌਲਰੈਂਸ ਨੀਤੀ ਸਦਕਾ 86 ਫੀਸਦੀ ਮਾਮਲਿਆਂ ਵਿੱਚ ਹੋਈ ਸਜ਼ਾ- ਹਰਪਾਲ ਸਿੰਘ ਚੀਮਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਪਹੁੰਚੇ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਅਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਪ੍ਰਬੰਧਕੀ ਕੰਪਲੈਕਸ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਆਪ'ਸਰਕਾਰ ਦੀ ਜ਼ੀਰੋ ਟੌਲਰੈਂਸ ਨੀਤੀ ਸਦਕਾ 86 ਫੀਸਦੀ ਮਾਮਲਿਆਂ ਵਿੱਚ ਹੋਈ ਸਜ਼ਾ। ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਭਾਵਸ਼ਾਲੀ ਪ੍ਰਦਰਸ਼ਨ ਕਰਦਿਆਂ 99 ਫੀਸਦੀ ਸਜ਼ਾ ਦਰ ਕੀਤੀ ਦਰਜ। ਪਾਬੰਦੀਸ਼ੁਦਾ ਨਸ਼ੀਲੇ ਪਦਾਰਥਾਂ ਦੀ ਵਿਕਰੀ ਵਿਰੁੱਧ ਯਤਨ ਤੇਜ਼ ਕਰਨ ਲਈ ਅਧਿਕਾਰੀਆਂ ਨੂੰ ਨਿਰਦੇਸ਼। ਡਰੱਗ ਇੰਸਪੈਕਟਰ ਦੀ ਮਹੱਤਵਪੂਰਨ ਭੂਮਿਕਾ ਤੇ ਦਿੱਤਾ ਜ਼ੋਰ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਨਸ਼ਿਆਂ ਦੇ ਵਿਰੁੱਧ ਉਹਦੀ ਸ਼ੁਰੂਆਤ ਪੰਜਾਬ 'ਚ ਹੋਈ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਇਸ ਕਮੇਟੀ ਦਾ ਮੁਖੀ ਬਣਾਇਆ ਗਿਆ, ਜੋ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੇਰੇ ਨਾਲ ਚਾਰ ਕੈਬਨਿਟ ਦੇ ਮੇਰੇ ਮੰਤਰੀ ਸਾਹਿਬਾਨ, ਸਾਥੀ ਸਾਹਿਬਾਨ, ਉਹਨਾਂ ਦੀ ਡਿਊਟੀ ਜਿਹੜੀ ਲਾਈ ਗਈ ਆ। ਪੂਰੇ ਪੰਜਾਬ ਦੇ ਅੰਦਰ ਅਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ। ਅੱਜ ਉਸੇ ਲੜੀ ਦੇ ਤਹਿਤ ਨਵਾਂ ਸ਼ਹਿਰ ਚ ਆਇਆਂਗੇ। ਨਵਾਂ ਸ਼ਹਿਰ ਦੇ ਸਾਰੇ ਅਧਿਕਾਰੀਗਣ ਦੇ ਨਾਲ, ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ, ਸੀਐਮਓ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਪੋਲੀਟੀਕਲ ਕਲਾਸ ਦੇ ਨੁਮਾਇੰਦੇ, ਸਾਡੇ ਸਾਰੇ ਚੇਅਰਮੈਨ ਸਾਹਿਬਾਨ ਆਏ ਨੇਗੇ। ਬਹੁਤ ਅੱਛੀ ਮੀਟਿੰਗ ਹੋਈ ਆ ਔਰ ਸਾਰਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਇਹਦੇ ਵਿੱਚ ਜ਼ੀਰੋ ਟੋਲਰੈਂਸ ਆ। ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ, ਉਹਦੇ ਨਾਲ ਹਮਦਰਦੀ ਭਰਿਆ ਰਵੱਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਔਰ ਜਿਹੜਾ ਡਰੱਗ ਪੈਡਲਰ ਆ, ਜਿਹੜਾ ਨਸ਼ੇ ਵੇਚਦਾ ਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅੰਤਮ ਦੌਰ 'ਚ ਲੜਾਈ ਦਾਖਲ ਹੋ ਚੁੱਕੀ ਆ। ਪਿਛਲੇ 3 ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਅਸੀਂ। ਹੁਣ ਜਿਹੜਾ ਮੈਂ ਸਮਝਦਾ ਅੰਤਮ ਵਾਰ, ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਡਲਰ ਦੇ ਖਿਲਾਫ ਸ਼ੁਰੂ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆ ਹੈਗਾ। ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਂ ਨਸ਼ਾ ਵੇਚਣ ਵਾਲਾ ਮਿਲ ਗਿਆ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਸਖਤ ਐਕਸ਼ਨ ਲੈ ਰਹੀ ਆ। ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਡੀਸੀ ਸਾਹਿਬਾਨ ਨੇ ਦੱਸਿਆ ਕਿ ਨਵਾਂਸ਼ਹਿਰ ਡਿਸਟ੍ਰਿਕਟ ਦੇ ਅੰਦਰ 466 ਪਿੰਡ ਨੇਗੇ ਔਰ 466 ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਉਹ ਬਣੀਆਂ ਹੋਈਆਂ ਨੇਗੀਆਂ, ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇ।
ਬੜਾ ਪੋਜ਼ਿਟਿਵ ਰੋਲ ਨਿਭਾ ਰਹੀਆਂ ਨੇਗੀਆਂ। ਔਰ ਇਹਨਾਂ ਤੇ ਮੈਂ ਦੇਖਿਆ ਕਾਫੀ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ, ਜਿੱਥੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਉਹਨਾਂ ਦੇ ਵੀ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਲਗਭਗ 25 ਕਮੇਟੀਆਂ ਉਹ ਬਣਾ ਰੱਖੀਆਂ ਨੇਗੀਆਂ। ਸੋ ਇੱਥੋਂ ਪਤਾ ਲੱਗਦਾਗਾ ਕਿ ਨਵਾਂ ਸ਼ਹਿਰ ਦੀ ਪੁਲਿਸ ਜਿਹੜੀ ਆ ਜਾਂ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿਹੜਾ, ਉਹ ਲਗਾਤਾਰ ਪ੍ਰੋਐਕਟਿਵ ਹੋ ਕੇ ਇਸ ਕੰਮ 'ਚ ਲੱਗਿਆ ਹੋਇਆਗਾ। ਜਿੱਥੇ ਵੀ ਇਹਨਾਂ ਨੇ ਹੌਟ ਸਪੌਟ, ਲਗਭਗ 15 ਹੌਟ ਸਪੌਟ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇਗੇ। ਹੁਣ ਵੀ ਇਹਨਾਂ ਦਾ ਕਾਸੋ ਆਪਰੇਸ਼ਨ ਵੀ ਜਾਰੀ ਆ ਔਰ ਜਿਹੜੀਆਂ ਹੋਰ ਵੀ ਕਿਤੇ ਆਪਰੇਸ਼ਨ ਕਰਨੇ ਨੇਗੇ, ਆਉਣ ਵਾਲੇ ਸਮੇਂ ਤੁਹਾਨੂੰ ਦੇਖਣ ਨੂੰ ਮਿਲਣਗੇ। ਔਰ ਇਸ ਤੋਂ ਬਿਨਾਂ ਸੀਐਮਓ ਸਾਹਿਬਾਨ ਨੇ ਦੱਸਿਆਗਾ ਕਿ ਸਾਡੇ ਕੋਲੇ ਲਗਭਗ ਪ੍ਰਬੰਧ ਮੁਕੰਮਲ ਆ, ਜਿੱਥੇ ਘਾਟਾਂ ਨੇਗੀਆਂ ਉਹ ਵੀ ਮੈਨੂੰ ਨੋਟ ਕਰਾਈਆਂ ਨੇਗੀਆਂ ਤਾਂ ਕਿ ਉਹਨਾਂ ਘਾਟਾਂ ਨੂੰ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜੋ ਨਸ਼ਿਆਂ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਮੇਂ 'ਚ ਹੋਈ ਸੀ, ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਜਾਂ 17 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗ, ਉਸ ਸਮੇਂ ਪੰਜਾਬ ਦੇ ਅੰਦਰ ਚਿੱਟਾ, ਜਿਹਦਾ ਨਾਮ ਕਦੇ ਕੋਈ ਪੰਜਾਬ ਦਾ ਵਿਅਕਤੀ ਜਾਣਦਾ ਨਹੀਂ ਹੁੰਦਾ ਸੀ। ਜੇਕਰ ਤੁਸੀਂ ਜਾ ਕੇ ਕਿਸੇ ਪੰਜਾਬ ਦੇ ਬਜ਼ੁਰਗ ਨੂੰ ਪੁੱਛੋਗੇ ਤਾਂ ਉਹ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸੀਗੇ। ਪੰਜਾਬ ਦੇ ਅੰਦਰ ਪਹਿਲੀ ਵਾਰ ਕਦੋਂ ਇਹ ਨਾਂ ਇੰਟਰੋਡਿਊਸ ਹੋਇਆਗਾ, ਪੰਜਾਬ 'ਚ ਪਹਿਲੀ ਵਾਰ ਕਦੋਂ ਲੋਕ ਚਿੱਟੇ ਨੂੰ ਜਾਣਨ ਲੱਗੇ ਨੇ? ਉਸ ਸਮੇਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਸੀਗਾ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਤਲਵੰਡੀ ਸਾਬੋ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਸੀਗਾ 2017 ਚ ਕਿ ਮੈਂ 4 ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦੂੰਗਾ, ਪਰ ਲੇਕਿਨ ਉਹ ਆਪਣੀ ਲਗਭਗ 4.5 ਸਾਲ ਸਰਕਾਰ ਚਲਾ ਕੇ ਚਲੇ ਗਏ, ਪਰ ਨਸ਼ਾ ਪੰਜਾਬ 'ਚੋਂ ਖਤਮ ਨਹੀਂ ਹੋਇਆ। 6 ਮਹੀਨੇ ਉਹਨਾਂ ਦੇ ਸਾਥੀ ਚੰਨੀ ਸਾਹਿਬ ਨੇ ਸਰਕਾਰ ਚਲਾਈ, 6 ਮਹੀਨੇ 'ਚ ਉਹ ਵੀ ਖਤਮ ਨਹੀਂ ਕਰ ਸਕੇ। ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਰ ਤੋੜ ਯਤਨ ਕਰ ਰਹੇ ਨੇਗੇ, ਲਗਾਤਾਰ ਹਮਲਾ ਬੋਲ ਰਹੇ ਨੇ। ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲ 'ਚ ਨਹੀਂ ਹੋਈਆਂ ਸੀਗੀਆਂ, ਓਨੇ 3 ਸਾਲ 'ਚ ਹੋਈਆਂ ਨੇਗੀਆਂ। ਔਰ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਆ, ਉਹਨਾਂ ਦੇ ਜਿਹੜੇ ਨੇ ਘਰਾਂ ਦੇ ਜਿਹੜਾ ਹਮਲਾ ਹੋ ਰਿਹਾ ਹੈਗਾ ਤਾਂ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਸੋ ਮੇਰੀ ਸਾਰੇ ਅਫਸਰ ਸਾਹਿਬਾਨ ਨੂੰ ਮੈਂ ਬੇਨਤੀ ਕੀਤੀ ਹੈ ਇਸ ਮੀਟਿੰਗ ਦੇ ਜ਼ਰੀਏ ਕਿ ਬਿਲਕੁਲ ਤੁਹਾਡੀ ਅਕਾਊਂਟੇਬਿਲਟੀ ਤੈਅ ਹੋਊਗੀ। ਜੇਕਰ ਕੋਈ ਤੁਹਾਡੇ ਚੋਂ ਵੀ ਇਸ ਕੰਮ 'ਚ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਹਾਂ, ਜਿਹਨੇ ਕੋਈ ਕਿਸੇ ਨੂੰ ਬਖਸ਼ਿਆ, ਕਿਸੇ ਨੂੰ ਛੱਡਿਆ, ਕਿਸੇ ਨੇ ਹਮਦਰਦੀ ਬਣਾਈ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਸੋ ਮੈਂ ਸਮਝਦਾ ਇਸ ਮੁਹਿੰਮ ਜਿਹੜੀ ਆ ਉਹ ਸਿਖਰਾਂ ਤੇ ਆ ਔਰ ਪੰਜਾਬ ਦੇ ਲੋਕ ਬਹੁਤ ਪਿਆਰ ਕਰ ਰਹੇ ਨੇ ਮੈਨੂੰ। ਮੈਂ ਵੀ ਅੱਜ ਕਾਫੀ ਸਾਰੀਆਂ ਵੀਡੀਓ ਦੇਖੀਆਂ ਨੇਗੀਆਂ ਕਿ ਲੋਕ ਬਹੁਤ ਇਸ ਮੁਹਿੰਮ ਦੀ ਜਿਹੜੀ ਆ ਉਹ ਸਲਾਹਨਾ ਕਰ ਰਹੇ ਨੇ, ਕਿਉਂਕਿ ਕੱਲ੍ਹ ਮੈਂ ਇੱਕ ਕਾਸੋ ਆਪਰੇਸ਼ਨ 'ਚ ਪਠਾਨਕੋਟ ਗਿਆ ਸੀਗਾ। ਉੱਥੇ ਪਠਾਨਕੋਟ ਜਾ ਕੇ ਪਤਾ ਲੱਗਿਆ ਕਿ ਕਾਫੀ ਸਾਰਾ ਨਸ਼ਾ ਜਿਹੜਾ ਉਹ ਹਿਮਾਚਲ ਦੀ ਤਰਫੋਂ ਆ ਰਿਹਾ। ਹਿਮਾਚਲ ਸਟੇਟ ਦੇ ਕਾਫੀ ਸਾਰੇ ਪਿੰਡਾਂ 'ਚ ਨਸ਼ਾ ਲਿਆ ਕੇ ਪੰਜਾਬ 'ਚ ਵੇਚਣ ਦਾ ਕੰਮ ਕੀਤਾ ਜਾਂਦਾ ਹੈ। ਮੈਂ ਕੱਲ੍ਹ ਹੀ ਅਫਸਰ ਸਾਹਿਬਾਨ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਹਿਮਾਚਲ ਸਰਕਾਰ ਨਾਲ ਰਾਬਤਾ ਕਾਇਮ ਕਰਕੇ, ਹਿਮਾਚਲ ਦੇ ਵਿੱਚ ਕਿਉਂ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਉਹ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜੇ ਅੱਡੇ ਬਣੇ ਹੋਏ ਨੇਗੇ, ਜਿਹੜੇ ਨਸ਼ਾ ਤਸਕਰਾਂ ਦੇ ਅੱਡੇ ਬਣੇ ਹੋਏ ਨੇਗੇ, ਉਹਨਾਂ ਸਾਰੇ ਅੱਡਿਆਂ ਨੂੰ ਵੀ ਤਹਿਸ ਨਹਿਸ ਕੀਤਾ ਜਾਵੇ ਤਾਂ ਕਿ ਜਿਹੜਾ ਉੱਧਰੋਂ ਨਸ਼ਾ ਆ ਰਿਹਾ ਉਹਦਾ ਵੀ ਖਾਤਮਾ ਹੋ ਸਕੇ। ਸੋ ਇਸ ਮੁਹਿੰਮ ਦੇ ਵਿੱਚ ਸਾਰੇ ਜਾਣੇ, ਮੈਂ ਸਮਝਦਾ ਪੰਜਾਬ ਦਾ ਹਰ ਇੱਕ ਵਾਸੀ, ਹਰ ਇੱਕ ਪਿੰਡ ਦਾ ਨਾਗਰਿਕ, ਪੰਚ, ਸਰਪੰਚ, ਨੰਬਰਦਾਰ, ਸਾਰੇ ਚੁਣੇ ਹੋਏ ਨੁਮਾਇੰਦੇ, ਚਾਹੇ ਕਿਸੇ ਵੀ ਸੁਸਾਇਟੀ ਦੇ ਅੰਗ ਚੁਣੇ ਗਏ ਨੇਗੇ, ਉਹ ਸਾਰਾ ਸਾਥ ਦੇ ਰਹੇ ਨੇਗੇ। ਮੈਂ ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਅਪੀਲ ਕਰੂੰਗਾ ਕਿ ਇਸ ਮੁਹਿੰਮ ਦਾ ਸਾਥ ਦਿਓ, ਕਿਉਂਕਿ ਬੱਚੇ ਆਪਣੇ ਨੇਗੇ। ਜੇਕਰ ਕਿਸੇ ਹੋਰ ਦਾ ਬੱਚਾ ਨਸ਼ਿਆਂ ਦੀ ਦਲਦਲ 'ਚ ਫਸ ਗਿਆ ਤਾਂ ਉਹਨੂੰ ਕੱਢਣਾ ਵੀ ਆਪਣਾ ਫਰਜ਼ ਆ, ਕਿਉਂਕਿ ਆਪਾਂ ਪੰਜਾਬ ਦੇ ਲੋਕ ਆ। ਆਪਣੇ ਆਪਣੇ ਭੈਣ ਭਰਾ ਦਾ ਬੱਚਾ ਹੋ ਸਕਦਾਗਾ, ਆਪਣੇ ਦੋਸਤ ਦਾ ਬੱਚਾ ਹੋ ਸਕਦਾਗਾ, ਦੋਸਤ ਦੇ ਪਰਿਵਾਰ ਦਾ ਮੈਂਬਰ ਹੋ ਸਕਦਾਗਾ। ਜੇਕਰ ਇਹ ਆਪਾਂ ਅੱਗ ਨਾ ਰੋਕੀ ਤਾਂ ਇਹ ਕੱਲ੍ਹ ਨੂੰ ਆਪਣਾ ਪਰਿਵਾਰ ਨੂੰ ਵੀ ਸਾੜ ਸਕਦੀ ਆ। ਸੋ ਸਾਰੇ ਜਣੇ, ਚਾਹੇ ਕੋਈ ਆਪਣੀ ਪਾਰਟੀ ਵਾਈ ਤੋਂ ਉੱਪਰ ਉੱਠ ਕੇ, ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ, ਸਾਰੇ ਜਣੇ ਇਸ ਮੁਹਿੰਮ ਦਾ ਸਾਥ ਦਿਓ ਤਾਂ ਕਿ ਆਪਾਂ ਅੰਜਾਮ ਤੱਕ ਇਸ ਮੁਹਿੰਮ ਨੂੰ ਪਹੁੰਚਾ ਸਕੀਏ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਸਕੀਏ। Thank you.